ਜਾਣਕਾਰੀ ਸਾਂਝੀ ਕਰਨਾ ਚਾਹੁੰਦਾ ਜੀ। ਇੱਕ ਇਹੋ ਜਿਹੀ ਜਾਣਕਾਰੀ ਜਿਹਦੇ ਵਿੱਚ ਸਾਨੂੰ ਤੁਹਾਡੀ ਮਦਦ ਦੀ ਲੋੜ ਹੈ, ਜਿਹਦੇ ਵਿੱਚ ਕਿਸੇ ਦਾ ਗਵਾਚਿਆ ਹੋਇਆ ਪੁੱਤ ਲੱਭ ਸਕਦਾ ਗਾ। ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ ਟੀਵੀ ਸਕਰੀਨ ਤੇ। ਇਹ ਤਸਵੀਰ ਹੈ ਜੀ, ਨੌਜਵਾਨ ਦਾ ਨਾਮ ਹੈ ਜਗਵੀਰ ਸਿੰਘ, 21 ਸਾਲਾਂ ਦੀ ਇਹਦੀ ਉਮਰ ਹੈ ਤੇ ਇਹ ਨੌਜਵਾਨ ਲਾਪਤਾ ਹੈ। ਵੱਖੋ ਵੱਖਰੀਆਂ ਅਥਾਰਟੀਜ਼ ਇਹਨੂੰ ਲੱਭ ਰਹੀਆਂ ਨੇ। ਪਰਿਵਾਰਕ ਮੈਂਬਰ ਇੱਥੇ ਵੀ ਤੇ ਭਾਰਤ ਦੇ ਵਿੱਚ ਵੀ ਵਸਦੇ, ਉਹ ਬੜੇ ਚਿੰਤਤ ਨੇ ਕਿ ਇਹਦੇ ਬਾਰੇ ਕੋਈ ਜਾਣਕਾਰੀ ਸਾਨੂੰ ਮਿਲ ਸਕੇ। ਇਹ ਨੌਜਵਾਨ ਜਿਹਦੀ ਤੁਸੀਂ ਤਸਵੀਰ ਦੇਖ ਰਹੇ ਹੋ ਜੀ ਟੀਵੀ ਸਕਰੀਨ ਤੇ, ਜਗਵੀਰ ਸਿੰਘ, ਇਹਦੀ ਭਾਲ ਕੀਤੀ ਜਾ ਰਹੀ ਹੈ ਜੀ ਇਹਦੇ ਪਰਿਵਾਰ ਵੱਲੋਂ। ਜੇ ਤੁਸੀਂ ਇਹਨੂੰ ਜਾਣਦੇ ਹੋ, ਪਤਾ ਹੈ ਤੁਹਾਨੂੰ ਕਿ ਕਿੱਥੇ ਹੋ ਸਕਦਾ, ਕਿੱਥੇ ਲੱਭਿਆ ਜਾ ਸਕਦਾ, ਤਾਂ ਇਹਦੇ ਸਬੰਧ ਵਿੱਚ ਜ਼ਰੂਰ ਨੰਬਰ 416 808 2300 ਤੇ ਤੁਸੀਂ ਸੰਪਰਕ ਕਰਨਾ ਹੈ। 416 808 2300 ਤੇ ਤੁਸੀਂ ਕਾਲ ਕਰਨੀ ਹੈ। ਤੇ ਲਾਸਟ ਵਾਰੀ ਇਹਨੂੰ ਹੰਬਰ ਕਾਲਜ ਬੁਲੇਵਾਰਡ ਤੇ ਹਾਈਵੇ 27 ਤੇ ਦੇਖਿਆ ਗਿਆ ਜੀ। ਲਗਭਗ ਇਹ 5 ਫੁੱਟ 10 ਇੰਚ ਦਾ ਗੱਭਰੂ ਨੌਜਵਾਨ ਹੈ ਜੀ ਇਹ, 21 ਸਾਲ ਉਮਰ ਹੈ, ਲੰਬੇ ਕਾਲੇ ਇਹਦੇ ਵਾਲ ਹੈ ਤੇ ਬਰਾਊਨ ਅੱਖਾਂ ਇਹਦੀਆਂ। ਸੋ ਜੇ ਤੁਸੀਂ ਇਹਨੂੰ ਕਿਤੇ ਦੇਖਿਆ ਤਾਂ ਜ਼ਰੂਰ ਨੰਬਰ ਤੇ ਡਾਇਲ ਕਰਨਾ ਤੁਸੀਂ 416 808 2300 ਤੇ, 416 808 2300 ਤੇ। ਇਹ ਸਾਨੂੰ ਤੁਹਾਡੀ ਮਦਦ ਦੀ ਲੋੜ ਹੈ। ਇਸ ਵੇਲੇ ਸਟੂਡੀਓ ਲਾਈਨ ਤੇ ਮੇਰੇ ਨਾਲ